ਮੈਂ ਉਹ ਸਾਈਡ ਤੇ ਗੱਡੀ ਚਲਾਉਂਦੇ ਆ ਹਨੇਰਾ ਬਹੁਤ ਜ਼ਿਆਦਾ ਹੀ ਉਹ ਨਹਿਰ ਦੀ ਸੜਕ ਵੀ ਨਿਗੀਜੀ ਆ ਉਹ ਮੋੜ ਤੋਂ ਹੀ ਪਣੀ ਵਾਲੇ ਮੋੜ ਨੂੰ ਮੁੜਨ ਲੱਗੇ ਆ ਤੇ ਗੱਡੀ ਥੋੜੀ ਜੀ ਦੂਰੀ ਤੇ ਗੱਡੀ ਲੱਗੀ ਹੀ ਤਾਂ ਬੂਝੇ ਬੜੇ ਆ ਉੱਥੇ ਦਰਸਤ ਬੜੇ ਆ ਕਦਮ 60 60 60 ਹੋਈ ਮੈਂ ਤਾਂ ਬ੍ਰੇਕ ਮਾਰ ਕੇ ਗੱਡੀ ਜਦੋਂ ਡੋਦੀ ਆ ਇਹ ਮੇਰੇ ਉਤੇ ਡਿੱਗਾ ਪਤੀ ਜਾ ਹਾਏ ਪਪਾ ਹਾਏ ਪਪਾ ਕੀ ਹੋ ਗਿਆ ਕੀ ਹੋ ਗਿਆ ਕੀ ਹੋ ਗਿਆ ਨੇ ਚੀਕਾ ਚ ਰੌਣਾ ਪਾਇਆ ਉਹ ਇਹਨੇ ਪਿੱਛੇ ਪਿੱਛੇ ਗੱਡੀ ਜੇ ਥਾਰ ਜੇ ਹੀ ਇਹਨੇ ਮਗਰੋਂ ਪਤਨੀ ਆਵਾਜ਼ ਸੁਣੀ ਫੈਰਾ ਦੀ ਇਹਨੇ ਉਤਰਾ ਹੀ ਆਪਣੇ ਲੈਵਲ ਤੇ ਦੋ ਉਹ ਭਾਈ ਫੈਰ ਕਟਿਆ ਤੇ ਮੁੜ ਕੇ ਦਵਾ ਦਵ ਗੱਡੀ ਜੇ ਬਹਿੰਦੇ ਮੈਂ ਵੇਖਿਆ ਫਿਰ ਉਹ ਗੋਗਾ ਹੀ ਇੱਕ ਉਹਰਾ ਪਤੀ ਦਾ ਗੌਰਵ ਸ਼ਰਮਾ ਇੱਕ ਸਰਪਾਜ ਦਾ ਮੁੰਡਾ ਜਿੱਟੀ ਗੱਡੀ ਇਹਨਾਂ ਨੂੰ ਦੋ ਤਿੰਨ ਮੋਟਾ ਵਾਲੀ ਮੂੰਹ ਬੰਨੇ ਉਹ ਫਿਰ ਪਿੰਡਿਆਂ ਨੂੰ ਐਨੋਂ ਭੱਜਿਆ ਪਿੰਡਿਆਂ ਮੋਤਲੇ ਪੈਲੀ ਮੇਰੀ ਮੋਤਲੇ ਪੈਲੀ ਤੂੰ ਮੈਂ ਨਾਲ ਹੀ ਹਾਂ ਤੁਸੀਂ ਕਣਕ ਬੀਜ ਕੇ ਦੋ ਟਰੈਕਟਰ ਹੀ ਮੈਂ ਤੇ ਆਉਣ ਗਿਆ ਕੀ ਚੱਕਰ ਕੀ ਪੈ ਗਿਆ ਘਰੇ ਆ ਤੁਸੀਂ ਆਉਣ ਗਏ ਪਰੇ ਟਰੈਕਟਰ ਲਵਾਉਣ ਗਏ ਆਪਣੀਆਂ ਤਵੀਆਂ ਪਾਉਣ ਡਰਾਈਵਰ ਨੂੰ ਹਲਕਾ ਮੈਂ ਤੇ ਤੁਹਾਨੂੰ ਕਿਹਾ ਵੀ ਟਰੈਕਟਰ ਨਾਲ ਤਵੀਆਂ ਪਾਓ ਤੇ ਉਹਨਾਂ ਨੂੰ ਕੋਟੜੀ ਧਾਣੀ ਤੇ ਅਸੀਂ ਮੈਂ ਹੀ ਨਾਲੇ ਚੱਲਿਆ ਇਹਨੂੰ ਵਿਚਾਰੇ ਨੂੰ ਪਹਿਲੀ ਵਾਰੀ ਲਿਆਂਦਾ ਇਹਨੂੰ ਮੋਤਲੇ ਦਾ ਵੀ ਨਹੀਂ ਪਤਾ ਉਹਨਾਂ ਨੂੰ ਇਹ ਪਤਾ ਸੀ ਵੀ ਇਹ ਗੱਡੀ ਘੱਟ ਚਲਾਉਂਦਾ ਤੇ ਦੂਜੀ ਸੀਟ ਤੇ ਬਹਿੰਦਾ ਆਜਾ ਨੂੰ ਮੈਂ ਨਹਿਰ ਦੇ ਉੱਤੋਂ ਮੋੜ ਤੋਂ ਨਿਕਲਿਆ ਮੋਦਲੇ ਵਾਲੇ ਮੋੜ ਤੋਂ ਭਿੰਡੀਆਂ ਵਾਲੇ ਮੰਨੇ ਨੂੰ ਪੈਂ ਮੋੜਨ ਲੱਗਾ ਤੇ ਇੱਥੇ ਗੱਡੀ ਥਾੜ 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 ਗੋਲੀਆਂ ਚੱਲ ਗਈਆਂ ਇੱਕ ਦਮ ਇਹ ਜਦੋਂ ਗੱਡੀ ਦੀਆਂ ਬਾਰੀ ਖੋਲ ਕੇ ਇੱਥੇ ਉੱਲੇ ਹੋਏ ਇਹ ਹੀ ਦੇਖਿਆ ਮੈਂ ਤੇ ਹਰਦੀਪ ਸਿੰਘ ਤੇ ਇਹਦਾ ਭਤੀਜਾ ਗੌਰਵ ਸ਼ਰਮਾ ਤੇ ਇੱਕ ਆ ਮੌਜੂਦਾ ਸਰਪੰਚ ਦਾ ਭਰਾ ਵਾ ਸਾਬਾ ਇਹ ਸਾਰੇ ਗੱਡੀ 'ਤੇ ਬੈਠੇ ਦੋ ਤਿੰਨ ਮੋਟਰਸਾਈਕਲ ਹੀ ਅੱਗੇ ਜਦੋਂ ਇਹ ਮੂੰਹ ਬੰਨੇ ਸੀ ਤੇ ਭੱਜੇ ਆ ਇਹ ਤੇ ਭੱਜਿਆ ਜਦੋਂ ਐਨੂੰ ਭੱਜਿਆ ਮੋਟਰਸਾਈਕਲ ਤੇ ਮੈਂ ਬੜੇ ਚਿਰ ਦਾ ਰੋਂਡਿਆ ਐ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ 20 ਮਈ ਨੂੰ 2000 ਪੰਜ ਨੰਬਰ ਦਰਖਾ ਦਿੱਤੀ ਸੀ ਵੀ ਮੈਂ ਇਹਨਾਂ ਨੂੰ ਪੈਲੀ ਦਿੱਤੀ ਜੇ ਠੇਕੇ ਤੇ ਇਹ ਮੈਨੂੰ ਮੌਨ ਨਹੀਂ ਦਿੰਦੇ ਰਸਤਾ ਰੋਕਦੇ ਜੇ ਮੇਰਾ ਮੇਰੀ ਇਹਨਾਂ ਮੈਨੂੰ ਮਾਰ ਦੇਣਾ ਜੇ ਧਮਕੀਆਂ ਦੇ ਮੁੰਡੇ ਮੈਨੂੰ ਬਾਹਰੋਂ ਦੇ ਦੇ ਇਸ ਆਸਟ੍ਰੇਲੀਆ ਤੋਂ ਵੀ ਸਾਡੇ ਕੋਲ ਗੈਂਗਸਟਰ ਆ ਗਏ ਇਹੀ ਮਰਵਾ ਦੇਣਾ ਇਹਨਾਂ ਸਫਾਰੀ ਉਧਰੋਂ ਗੈਂਗਸਟਰਾਂ ਨੂੰ ਦੇਤੀ ਅੱਜ ਸਾਡੇ ਤੇ ਕਾਟ ਲਾਣਾ ਵੱਡਾ ਹਮਲਾ ਕਰਾਤਾ ਆ ਸੋਲੇ ਜੋ ਨਾ ਕੀਤਾ ਹਰਦੀਪ ਸਿੰਘ ਆਪ ਨਾਲ ਗੌਰਵ ਸ਼ਰਮਾ ਦਾ ਭਤੀਜਾ ਨਾਲ ਮੌਜੂਦਾ ਸਰਪੰਚ ਦਾ ਭਰਾ ਸਾਬਾ ਨਾਲ ਇਹ ਸਾਰੇ ਹੀ ਦੂਤ ਨਾ ਚੌਂ ਜਣੇ ਆ ਮੂੰਹ ਬੰਨੇ ਹੀ ਗੈਂਗਸਟਰ ਹੀ ਸਾਰੇ ਆ ਵੇ ਇਹ ਸਿਰਫ ਭਲੇਖੇ ਜੀ ਇਹਨੂੰ ਗੋਲੀ ਵੱਜੀ ਆ ਹਾਂ ਗੋਲੀ ਜਿਹੜੀ ਇਹਨੂੰ ਵੱਜੀ ਆ ਭਲੇਖੇ ਜੀ ਵੱਜੀ ਆ ਉਹਨਾਂ ਨੂੰ ਇਹ ਹੀ ਪੇ ਦੂਜੀ ਸੀਟ ਤੇ ਬੈਂਦਾ ਗੱਡੀ ਨਹੀਂ ਚਲਾਉਂਦਾ ਸਾਰੇ ਫੈਰ ਉੱਥੇ ਮਾਰੇ ਨਾ ਆ ਵੇਖੋ ਉੱਥੇ ਫੈਰ ਮਾਰੇ ਸਾਰੇ ਤਾੜ ਤਾੜ ਇਹਨਾਂ ਗੋਲੀਆਂ ਚਲਾਈਆਂ ਤੇ ਐਨੂੰ ਭਜਿਆ ਪਿੰਡੀਆਂ ਨੂੰ ਐਨੂੰ ਆ ਮੋਦਲੇ ਤੋਂ ਮੋਦਲੇਲੇ ਪਿੰਡ ਨੂੰ ਨਹੀਂ ਪਿੰਡਾਂ ਵਾਲੀ ਸੜਕ ਨੂੰ ਭੱਜੇ ਆ ਗੱਡੀ ਲੈ ਕੇ ਤੇ ਇਹਨਾਂ ਮੈਂ ਪੁਲਿਸ ਨੂੰ ਇਹ ਕੇਸ ਰਣਜੀਤ ਸਿੰਘ ਐਸਆਈ ਕੋਹੀ ਇਹਦੀ ਨਲਾਕੀ ਕਰਕੇ ਅੱਜ ਸਾਡੇ ਤੇ ਹਮਲਾ ਹੋਇਆ ਮੈਂ 25000 ਰੁਪਏ ਰੂੰਦਿਆਂ ਹਾਂ ਇਹ ਮੈਨੂੰ ਕੰਮ ਕੀ ਜਾਂਦੇ ਐ ਢਾਈ ਮਾਰਨ ਦੀਆਂ ਦੇਣ ਡਈ ਇੱਕ ਦਿਨ ਨਿਸ਼ਾਨ ਦੇਈ ਉਹਦਣ ਵੀ ਇਟਾਂ ਲੈ ਕੇ ਮੈਨੂੰ ਪਿਆ ਨਾਲ ਸਰਪੰਚ ਦਾ ਭਰਾ ਸੀ ਉਹਦਣ ਵੀ ਇਟਾਂ ਲੈ ਕੇ ਪਏ ਅੱਜ ਤੇ ਇਹਨਾਂ ਹੱਦੀ ਕਰਤੀ ਵੀ ਹਨੇਰਾ ਹੋ ਗਿਆ ਰਾਤ ਹੋ ਗਈ 7 ਵਜੇ ਦਾ ਕਰੀਬ ਟਾਈਮ ਆ ਤਾਂ 7 ਵਜੇ ਇੱਥੇ ਗੱਡੀ ਰੋਕ ਕੇ ਬੈਠੇ ਇਹਨਾਂ ਨੂੰ ਪਤਾ ਇਧਰੋਂ ਲੰਘਣਾ ਵਾ ਇੱਥੋਂ ਲੰਘਦੇ ਆ ਲੰਘਦੇ ਆ ਮੈਂ ਉਹ ਫਾਇਰਿੰਗ ਕੀਤੀ ਠਾ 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 ਗੋਲੀਆਂ ਚਲਾਈਆਂ ਇਹਨਾਂ ਵੀ ਐਨੂੰ ਭਜੇ ਆ ਆਪਣੇ ਨਾਲ ਤੇ ਮੈਨੂੰ ਮਾਰ ਕੇ ਮੈਨੂੰ ਰੱਬ ਰੱਖਣ ਵਾਲਾ ਆਪ ਭਤੀਜਾ ਮੇਰਾ ਜ਼ਖਮੀ ਹੋਇਆ ਭਤੀਜਾ ਜ਼ਖਮੀ ਹੋਇਆ ਇਹਦਾ ਅਸੀਂ ਕੋਈ ਦਰਖਾਸਤ ਨਹੀਂ ਦੇਣੀ ਪੁਲਿਸ ਨੂੰ ਕਿਉਂਕਿ ਕਿਆ 6 ਮਹੀਨੇ ਹੋ ਗਏ ਅੱਗੇ ਰੋਂਦੇ ਆ ਪੁਲਿਸ ਦੀ ਤਰਖਾਸ ਦਿੱਤੀ ਆ ਕੋਈ ਕਾਰਵਾਈ ਨਹੀਂ ਹੋਈ 6 ਮਹੀਨੇ ਹੋ ਗਏ ਆ ਅੱਜ जख्मी ਹੋ ਗਿਆ ਅਸੀਂ ਪ੍ਰਾਈਵੇਟ ਹਸਪਤਲ ਚਲੇ ਆ ਇਲਾਜ ਕਰਾਵਾਂਗੇ ਵਾ ਕੋਈ ਤਰਖਾਸ ਨਹੀਂ ਦੇਣੀ ਕੋਈ ਕਾਰਵਾਈ ਨਹੀਂ ਇਹੀ ਕਰਮਣੀ ਜੋ ਪੁਲਿਸ ਪੁਲਿਸ ਸਾਨੂੰ ਜਿਹੜਾ ਇਹ ਰਣਜੀਤ ਸਿੰਘ ਐਸਆਈ ਹੈ ਨਾ ਇਹ ਲੰਬੜਦਾਰ ਆ ਪਿੰਡ ਦਾ ਇਹ ਮੋਹਤਬਰ ਬੰਦਾ ਵਾ ਪਹੁੰਚ ਵਾਲਾ ਬੰਦਾ ਵਾ ਇਹ ਸਰਕਾਰ ਨਾਲ ਜੁੜਿਆ ਹੋਇਆ ਬੰਦਾ ਵਾ ਸਰਕਾਰ ਦੇ ਕੰਮ ਕਰਦਾ ਇਹਨੇ ਅੱਜ ਕਾਤ ਲਾਣਾ ਹਮਲਾ ਸਾਡੇ ਤੇ ਕਰਾਤਾ ਵਾ ਇਹ ਗੁਰੂ ਦਾ ਅਸੀਂ ਸ਼ੁਕਰ ਕਰਦੇ ਆ ਭੱਜ ਗਏ ਆ ਗੁਰੂ ਦਾ ਸ਼ੁਕਰ ਕਰਦੇ ਆ ਇਹਦੇ ਵੀ ਮੋਢੇ ਨਾਲ ਗੋਲੀ ਲੱਗ ਕੇ ਤੇ ਨਿਕਲ ਗਈ ਆ ਸੀਟਾਂ ਦੇ ਅੱਗੇ ਵਧੀ ਆ ਇਹਨਾਂ ਸਿੱਧੀਆਂ ਫਾਇਰਿੰਗ ਕੀਤੀ ਆ ਸਾਹ ਭੱਜ ਕੇ ਮੁੜ ਕੇ ਗੱਡੀ 'ਚ ਬੈ ਕੇ ਤੇ ਆਉਣ ਨਿਕਲੀ ਓਏ ਬਾਬਾ ਜੀ ਸੱਸ ਕਿਹਾ ਬਾਕੀ ਆ ਪਾਲੋ ਕਪੜਾ ਪਾਲੋ ਠੰਡਾ ਗਿਆ ਇੰਨੀ ਬਾਜਗਾ ਤੀ ਮੋਢਾ ਸਾਡੀ ਥਾਣੇ ਪਿੰਡੀ ਦਿਖਾ ਚਲਦੀ ਹੀ ਸਾਡਾ ਮੋਤਲੇ ਪੜੀ ਦਾ ਝਗੜਾ ਪੱਕੀ ਦਾ ਭਰਾ ਹੈ ਕਰਦੀਬ ਲੰਮੜਵਾ ਉਦੇ ਨਾਲ ਝਗੜਾ ਸੀ ਸਾਡਾ ਤੇ ਇਹ ਪੜੀ ਬੀਜ ਹੈ ਇਹੀ ਬੜੇ ਤਰ੍ਹਾਂ ਨਹੀਂ ਦਿਖਾਉਂਦੀ ਕਿ ਅੱਜ ਇਹੀ ਪੜੀ ਬੀਜ ਦੇ ਨਿਕਲੇ ਆਂ ਅਸੀਂ ਪਹਿਲਾਂ ਵੀ ਦਿਖਾਉਂਦੀਆਂ ਦੋ ਤਿੰਨ ਆਂ ਵੀ ਇਹ ਸਾਡਾ ਖੇਤ ਦਾ ਖਾਂਦਾ ਜੀ ਤੇ ਕਿਤੇ ਮੇਰੇ ਤੇ ਸਾਡਾ ਸਾਡੇ ਤੋਂ ਮੇਰੇ ਵਾਲੀ ਆਪਣਾ ਸਵਿਫਟ ਤੇ ਥਾਰ ਮੁੰਡੇ ਵਾਲੀ ਦਾ ਟਰੈਕਟਰ ਦਾ ਡਰਾਈਵਰ ਇਹੀ ਨਾਲ ਆਹੀ ਕਣਕੋਂ ਦੇ ਬੀਜ ਕੀ ਨਿਕਲੇ ਆਂ ਮੈਂ ਸਾਰੇ ਸਾੰਦਲ ਅੱਗੇ ਉੱਪਰ ਜਾ ਕੇ ਕਿਹਾ ਉਹਦੇ ਸੜਕਾਂ ਤੇ ਬੀਜ ਵੀ ਤੇ ਚਿੰਨੀ ਵੀ ਇਹ ਨੂੰ ਮਗਾ ਜਿਵੇਂ ਸਭ ਟਰੈਕਟਰ ਦਾ ਕਾਹੀ ਉੱਧਰ ਵੀ ਚਲ ਗਿਆ ਐ ਬਾਕੀ ਮਸਲਾ ਹੀ ਪਈ ਮਸਲਾ ਕੋਈ ਸਾਡਾ 4-5 ਮਹੀਨੇ ਤੋਂ ਚੱਲਣ ਡਿਆ ਮੋਦਲੇ ਪੈਲੀ ਹੈ ਜ਼ਮੀਨ ਸਾਡੀ ਡੇਢ ਕਿ ਗੱਲਾ ਤੇ ਅਸੀਂ ਬੜਾ ਬਾਜਬੁਝ ਕੇ ਜਾਣੇ ਹਾਂ ਇਹਨਾਂ ਕਣਕੋ ਜਿਹੜੀ ਦੂਜੀ ਪਾਰਟੀ ਹੈ ਗੁੱਗਰਦੀਪ ਕੁਮਾਰ ਨੰਬਰਦਾਰ ਹੈ ਉਥੋਂ ਦਾ ਮੋਦਲੇ ਦਾ ਪਿੰਡ ਦਾ ਮਜੂਦਾ ਉਹਦੇ ਨਾਲ ਇੱਕ ਭਤੀਜਾ ਹੀ ਉਹਦਾ ਗੌਰਵ ਸ਼ਰਮਾ ਇੱਕ ਸਿਰਫ ਪੰਜ ਮਜੂਦਾ ਵਾ ਉੱਥੇ ਉਹਦਾ ਭਰਾ ਹੀ ਸਾਬਾ ਮੈਂ ਪਹਿਲਾਂ ਵੀ ਬੜੀ ਬੜੀ ਰਾਜਨਾਵੇ ਜੇ ਤਕਰਾਰਾਂ ਦੇ ਆਏ ਆ ਇਹਨਾਂ ਨੂੰ ਬੜਾ ਚੰਗੀ ਤਰ੍ਹਾਂ ਜਾਣਨਾ ਹਾਂ ਅਹੀਂ ਤੇ ਕਣਕ ਦੀ ਜੀ ਕੇ ਆਪਣਾ ਰਮਾ ਰਵੀ 7 ਵਜੇ ਦਾ ਟਾਈਮ ਹੀ ਗੱਡੀ ਨੇਰਾ ਹੀ ਆ ਪਹਿਲੀ ਵਾਰ ਹੀ ਗਿਆ ਮੇਰੇ ਨਾਲ ਭਤੀਜਾ ਨੂੰ ਨਾ ਮੋਦਲੇ ਪਿੰਡ ਦਾ ਪਤਾ ਨਾ ਕਿ ਇਹ ਪਿੰਡ ਦਾ ਪਤਾ ਇਹ ਵਿਚਾਰੇ ਨੂੰ ਮੈਂ ਕਿਹਾ ਆ ਜਾ ਮੇਰੇ ਨਾਲ ਤੇ ਚੱਲ ਗੱਡੀ ਗੁੱਡੀ ਚਲਾਈ ਜਾਈ ਤੇ ਮੈਂ ਧਰਨ ਆ ਜੂ ਉਹਨੇ ਵਿਆਂਕ ਲਈ ਇਹਦੇ ਦੇ ਗੱਡੀ ਰਾਂ ਨੂੰ ਇਹਦੇ ਵੀ ਨਜ਼ਰਕਮ ਜ ਹੋ ਰਿਹਾ ਤੇ ਉਹਨਾਂ ਨੂੰ ਇਹ ਪਤਾ ਜ਼ਰੂਰ ਹੀ ਵੀ ਜਿਹੜਾ ਧਿਆ ਬਿਆ ਉਹ ਦੂਜੀ ਸਾਈਡ ਤੇ ਮੈਂਦਾ ਜਿੰਨੀਆਂ ਗੋਲੀਆਂ ਵੱਜੀਆਂ ਸਾਰੀਆਂ ਦੂਜੀ ਸਾਈਡ ਤੇ ਵੱਜੀਆਂ ਤੇ ਕੁਦਰਤੀ ਗੱਡੀ ਮੈਂ ਚਲਾਉਣ ਡਿਆ ਪੂਰਾ ਕਾਤਲਨਾਂ ਦਾ ਹਮਲਾ ਮੇਰੇ ਤੇ ਕੀਤਾ ਵਾ ਉਹ ਤੇ ਲੈਟ ਇੱਕ ਬੰਦਾ ਬੰਦ ਹੋ ਗਈ ਉਹ ਟਰੈਕਟਰ ਤੇ ਲਾਗੇ ਡੇਰੇ ਤੇ ਮੁੰਡਾ ਮੇਰਾ ਦੂਜੀ ਥਾਰ ਤੇ ਗਿਆ ਉਹ ਜੇ ਭਾਈ ਫਾਇਰ ਉਧਰੋਂ ਪੜਦਾ ਥਾਰ ਤੇ ਨਾ ਆਵੇ ਤੇ ਸ਼ਾਇਦ ਹੋ ਸਕਦਾ ਸਾਨੂੰ ਖਲੋ ਕੇ ਵੀ ਸਾਰੇ ਮਤਲਬ ਖਤਮ ਕਰਕੇ ਜਾਂਦੇ ਇਹੋ ਜੀ ਗੱਲ ਹੋਈ ਆ ਉਹਨੇ ਫਾਇਰ ਆ ਭਾਈ ਉਧਰੋਂ ਮਾਰੇ ਵੀ ਇੱਥੇ ਫਾਇਰ ਪਾਪਾ ਦੇ ਹੋਣੇ ਗਏ ਆ ਤੇ ਭਾਈ ਫਾਇਰ ਮਾਰਿਆ ਤੇ ਪੀਰੇ ਗੱਡੀ 'ਚ ਬੰਦੇ ਦੇਖਿਆ ਮੈਂ ਤਾਂ ਦੋ ਤਿੰਨ ਮੋਟਰਸਾਈਕਲ ਚੱਲੇ ਗੋਲੀਆਂ ਗੋਲੀਆਂ 7-8 ਰਾਊਂਡ ਚੱਲੇ ਘੱਟੋ ਘੱਟ ਇਹਦੇ ਕਿੰਨੀ ਲੱਗੀਆਂ ਇਹਦੇ ਤੇ ਔਰ ਰਾਊਂਡ ਲਗਭਗ 7-8 ਰਾਊਂਡ ਫਾਇਰ ਹੋਏ ਉੱਥੇ 3 4 ਤੇ ਸਿੱਧੇ ਸ਼ੀਸ਼ੇ 'ਚ ਵੱਜੇ ਆ ਦੋ ਸਿੱਧੇ ਸ਼ੀਸ਼ੇ ਜੇ ਨਿਸ਼ਾਨ ਆ ਗੱਡੀ ਦੇ ਇਹ ਜਿਹੜੀ ਸੀਟ ਤੇ ਹੀ ਜਦੋਂ ਮੈਂ ਬ੍ਰੇਕ ਮਾਰੀ ਇੱਕਦਮ ਡੋਲਿਆ ਵਾ ਜਿਹੜੀ ਬੁਲਟ ਆ ਇਹਨੂੰ ਪਤਾ ਨਹੀਂ ਇੱਕ ਲੱਗੀਆਂ ਕਿ ਦੋ ਮੋਡੇ ਤੇ ਹੁਣ ਐਕਸ-ਰੇ ਜੀ ਪਤਾ ਲੱਗਦਾ ਦੋ ਇਹਦੇ ਨਿਸ਼ਾਨ ਆ ਆ ਲੱਗੇ ਲੱਗੇ ਜਿੱਤੇ ਫੈਰ ਹੋਏ ਆ ਆ ਦੋ ਇਹਦੇ ਨਿਸ਼ਾਨ ਆ ਮੈਂ ਦੂਜੀ ਸਾਈਡ ਤੇ ਹਾਂ ਤੇ ਬਚ ਗਏ ਆ ਮਗਰੋਂ ਸਾਡੇ ਥਾਰ ਆ ਗਈ ਆ ਉਹ ਮੁੰਡੇ ਕੋ ਆਪਣਾ ਲਾਇਸੈਂਸ ਹੀ ਥਾਰ ਆ ਗਈ ਸਾਡਾ ਉਹਦੇ ਨਾਲ ਵਾਈ ਫੈਰ ਮਾਰੇ ਤੇ ਭੱਜ ਗਏ ਮੰਗ ਕੀ ਕਰਦੇ ਜੀ ਮੰਗਦੇ ਇਹੀ ਕਰਦੇ ਆ ਵੀ ਇਹੀ ਤੇ ਬੜੇ ਚਿਰ ਦੀ 25 ਦੀ ਮੈਸਾਂਜ ਵੀ ਸਾਹ ਕੋ ਪੇਚ ਹੋ ਕੇ ਦਰਵਾਜ਼ਾ ਦਿੱਤੀ ਮੈਨੂੰ ਇਹਦੇ ਮੁੰਡੇ ਆਸਟ੍ਰੇਲੀਆ ਤੋਂ ਬਹੁਤ ਵਾਰ ਬਾਰ ਧਮਕੀਆਂ ਲੈਂਦੇ ਅਰਦੀਪ ਕੁਮਾਰ ਦੇ ਸਾਡੇ ਕੋਲ ਗੈਂਗਸਟਰ ਆਹੀ ਮਰਵਾ ਦੇਣਾ ਅੱਜ ਉਹ ਹੀ ਕੰਮ ਹੋਇਆ ਨਾਲ ਇਹਦੇ ਹੋਰ ਬੰਦੇ ਆ ਹੁਣ ਇਹ ਨਹੀਂ ਪਤਾ ਗੈਂਗਸਟਰ ਹਮਲਾ ਇਹਨੇ ਬੰਦੇ ਕਿਤੇ ਇਕੱਠੇ ਕੀ ਕੀਤਾ ਇਹ ਤਾਂ ਹੁਣ ਇਹਦੇ ਕੋਲ ਤਹਿਕੀਕਾਤ ਦਾ ਜਿਹੜਾ ਵਿਸ਼ਾ ਵਾ ਇਹ ਪੁਲਿਸ ਭੜੇ ਇਹਨੂੰ ਤੇ ਫੇਰ ਪਤਾ ਲੱਗਣਾ ਵੀ ਇਹਨੇ ਕਿੱਥੋਂ-ਕਿੱਥੋਂ ਪਾੜ ਕਰਾਇਆ ਇਹਦੇ ਮੁੰਡਿਆਂ ਦਾ ਪੂਰਾ ਹੱਥ ਹੈ ਆਸਟ੍ਰੇਲੀਆ ਬੈਠਿਆਂ ਦੋਵਾਂ ਦਾ ਪੈਸਿਆਂ ਦੀ ਤੜੀ ਨਾਲ ਉਹਨਾਂ ਜਿਹੜਾ ਕੰਮ ਕਰਾਇਆ ਮੈਂ ਅੱਗੇ ਵੀ ਦਿਖਾ ਦਿੱਤੀ ਵੀ ਇਹ ਮੌਜੂਦਾ ਨੰਬਰਦਾਰ ਆ ਮੈਨੂੰ ਇਹ ਤੋਂ ਖਤਰਾ ਵਾ さあ